ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਜਿੱਥੇ ਪੋਹ ਦੇ ਮਹੀਨੇ ਦੇ ਵਿੱਚ ਸੰਗਤਾਂ ਬੈਰਾਗਮਈ ਸ਼ਹੀਦਾਂ ਨੂੰ ਯਾਦ ਕਰਦੀਆਂ ਹਨ, ਉੱਥੇ ਹੀ ਗੰਗੂ ਪਾਪੀ, ਜਿਸ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੋਤਵਾਲ ਦੇ ਕੋਲ ਕੈਦ ਕਰਵਾ ਦਿੱਤਾ ਸੀ ਕੁਝ ਲਾਲਚ ਦੇ ਕਰਕੇ, ਉਸ ਨੂੰ ਹੁਣ ਤੱਕ ਲਾਹਨਤਾਂ ਪੈ ਰਹੀਆਂ ਹਨ ਅਤੇ ਉਸ ਦੇ ਪਿੰਡ ਵਾਸੀ ਵੀ ਆਪਣਾ ਦੁਰਭਾਗ ਮੰਨਦੇ ਹਨ ਕਿ ਉਸ ਪਿੰਡ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਜਿੱਥੇ ਦਾ ਗੰਗੂ ਪਾਪੀ ਸੀ। ਅਤੇ ਉਸ ਦੇ ਪਿੰਡ ਸਹੇੜੀ ਦੇ ਵਿੱਚ ਤੁਹਾਨੂੰ ਅੱਜ ਲੈ ਚੱਲਦੇ ਹਾਂ, ਜਿੱਥੇ ਕਿ ਉਸ ਪਲੰਘ ਸਾਹਿਬ ਦੇ ਵੀ ਦਰਸ਼ਨ ਹੋਣਗੇ ਜਿੱਥੇ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ।
ਆਹ ਜਿਹੜੀਆਂ ਪੌੜੀਆਂ ਵਾ, ਇਹ ਗੰਗੂ ਦੇ ਘਰ ਨੂੰ ਜਾਂਦੀਆਂ ਵਾ ਪੌੜੀਆਂ, ਕਿਉਂਕਿ ਇਹ ਗੰਗੂ ਦਾ ਘਰ ਸੀਗਾ। ਪਰ ਜਿਹੜਾ ਬਾਬਾ ਜੀ ਉਹ ਜਿੱਥੇ ਕਮਰੇ 'ਚ ਘਰ 'ਚ ਰੱਖੇ ਸੀ ਉਹ ਘਰ, ਅੱਛਾ, ਆਹ ਵਾਲਾ ਘਰ ਸੀ ਵੀ ਪੁਰਾਣੀਆਂ ਕੰਧਾਂ ਉਹੀ ਹੈ ਕਿ ਜਾਂ ਦੁਬਾਰਾ?
ਨਹੀਂ ਨਹੀਂ, ਉਹੀ ਹੈ, ਪੁਰਾਣਾ ਹੀ ਘਰ ਉਹੀ ਹੈ।
ਅੱਛਾ ਜੀ, ਆਹ ਉਹ ਕੰਧਾਂ ਵਾ, ਪੁਰਾਣੀਆਂ ਕੰਧਾਂ ਵਾ, ਆਹ ਰੋਸ਼ਨਦਾਨ ਕੰਧਾਂ ਦੇ ਵਿੱਚ ਰੋਸ਼ਨਦਾਨ ਬਣੇ ਆ। ਇਹ ਉਹ ਪਲੰਘਾ ਸਾਹਿਬ ਆ ਜਿੱਥੇ ਮਾਤਾ ਗੁਜਰੀ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਿੱਥੇ ਰਾਤ ਠਹਿਰੇ ਸੀ, ਜਿੱਥੇ ਉਹਨਾਂ ਨੇ ਆਰਾਮ ਕੀਤਾ ਸੀ। ਹਾਂਜੀ ਵੀਰੋ, ਹੁਣ ਅਸੀਂ ਗੰਗੂ ਪਾਪੀ ਦੇ ਪਿੰਡ ਸਹੇੜੀ ਪਹੁੰਚ ਚੁੱਕੇ ਹਾਂ, ਜਿੱਥੇ ਗੰਗੂ ਪਾਪੀ ਨੇ ਆਪਣੇ ਘਰ ਦੇ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਾਤ ਰੱਖਣ ਤੋਂ ਬਾਅਦ ਅਗਲੇ ਦਿਨ ਕੋਤਵਾਲ ਨੂੰ ਫੜਾ ਦਿੱਤਾ ਸੀਗਾ। ਆਓ ਤੁਹਾਨੂੰ ਉਹ ਬੈੱਡ ਵੀ ਦਿਖਾਵਾਂਗੇ, ਮੰਜਾ ਵੀ ਦਿਖਾਵਾਂਗੇ ਜਿੱਥੇ ਮਾਤਾ ਜੀ ਨੇ ਰਾਤ ਕੱਟੀ ਸੀ। ਆਓ ਬਣੇ ਰਹੋ ਇਸ ਵੀਡੀਓ ਦੇ ਵਿੱਚ। ਤੇ ਮਾਤਾ ਜੀ, ਗੁਰਦੁਆਰਾ ਸਾਹਿਬ ਨੂੰ ਕਿਹੜਾ ਰਾਹ ਜਾਂਦਾ? ਆਹ ਰਾਹ ਜਾਂਦਾ। ਆ ਵੀਰ ਜੀ, ਪੁਰਾਣਾ ਗੁਰਦੁਆਰਾ ਸਾਹਿਬ ਆ, ਠੀਕ ਹੈ ਜੀ। ਆ ਨਵਾਂ ਗੁਰਦੁਆਰਾ ਸਾਹਿਬ ਆ। ਇਹ ਲੈਨੇ ਪੁੱਤ, ਲਿਮਕਾ ਲੈਨੇ ਆ, ਠੀਕ ਹੈ ਜੀ। ਹਾਂ, ਲੈਨੇ ਆ, ਲਿਮਕਾ ਲੈਨੇ ਆ। ਹੈਂ? ਹਾਂਜੀ, ਆ ਸੰਗਤ ਜੀ, ਨਵੀਂ ਇਮਾਰਤ ਵਾ ਜਿਹੜੀ ਗੁਰਦੁਆਰਾ ਸਾਹਿਬ ਦੀ ਤਿਆਰ ਹੋ ਰਹੀ ਆ। ਤੇ ਜਿਹੜਾ ਗੁਰਦੁਆਰਾ ਸਾਹਿਬ ਆ, ਉਹ ਤੁਹਾਨੂੰ ਮੈਂ ਦਿਖਾਉਣਾ, ਦਰਸ਼ਨ ਕਰਾਉਣਾ ਵਾ। ਆ ਜਿਹੜੀਆਂ ਪੌੜੀਆਂ ਵਾ, ਇਹ ਗੰਗੂ ਦੇ ਘਰ ਨੂੰ ਜਾਂਦੀਆਂ ਵਾ ਪੌੜੀਆਂ, ਕਿਉਂਕਿ ਇਹ ਗੰਗੂ ਦਾ ਘਰ ਸੀਗਾ। ਪਰ ਮੈਂ ਮੱਥਾ ਇਸ ਕਰਕੇ ਟੇਕ ਰਿਹਾ ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਦੇ ਚਰਨ ਪਏ ਆ, ਮਾਤਾ ਗੁਜਰ ਕੌਰ ਦੇ ਚਰਨ ਪਏ ਆ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ।
ਮੁਸਲਮਾਨ ਸੀ?
ਗੰਗੂ ਪੁੱਤ ਇੱਕ ਬ੍ਰਾਹਮਣ ਸੀਗਾ।
ਬ੍ਰਾਹਮਣ ਮਤਲਬ?
ਆ ਹਿੰਦੂ ਧਰਮ ਚ ਆਉਂਦੇ ਆ, ਪਰ ਜਿਹੜਾ ਬੰਦਾ ਮਾੜਾ ਹੋਵੇ ਉਹਦਾ ਕੋਈ ਧਰਮ ਨਹੀਂ ਹੁੰਦਾ, ਚਾਹੇ ਉਹ ਸਿੱਖਾਂ ਚ, ਆਪਾਂ ਹਿੰਦੂਆਂ, ਚਾਹੇ ਮੁਸਲਮਾਨਾਂ ਚ, ਚਾਹੇ ਕ੍ਰਿਸਚਨਾਂ ਚ।
ਲਿਮਕਾ ਲੈ ਦੋ।
ਲੈਨੇ ਆ ਪੁੱਤ। ਹੋਰ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਕਦੋਂ ਤੋਂ ਬਾਬਾ ਜੀ ਇੱਥੇ ਰਹਿ ਰਹੇ?
ਅਸੀਂ ਤਾਂ ਪਿੰਡੇ ਹੀ ਹੈ ਜੀ।
ਅੱਛਾ, ਤੁਹਾਡਾ ਪਿੰਡ ਇਹੋ ਹੀ ਆ। ਅੱਛਾ, ਠੀਕ ਹੈ ਜੀ। ਤੇ ਇਹਨਾਂ ਦੇ ਜਿਹੜੇ ਗੰਗੂ ਸੀਗਾ, ਬ੍ਰਾਹਮਣ ਸੀਗਾ, ਤੇ ਇਹਨਾਂ ਦੀ ਕੋਈ ਅੰਸ਼ ਬੰਸ ਇੱਥੇ?
ਨਹੀਂ, ਦੁਬਾਰਾ ਵਸਿਆ ਪਿੰਡ।
ਅੱਛਾ, ਦੁਬਾਰਾ ਵਸਿਆ ਅੱਛਾ, ਅੱਛਾ ਜੀ।
ਖਾਲੀ ਕਰ ਗਏ ਆ ਪਹਿਲਾਂ।
ਡਰਦੇ ਬੰਦੇ ਆ ਬਹਾਦਰ ਤੋਂ ਜਦੋਂ ਸਰਹੰਦ ਆਇਆ।
ਅੱਛਾ ਅੱਛਾ ਜੀ।
ਉਦੋਂ ਵੀ ਡਰਦੇ ਪਹਿਲੀ ਖਾਲੀ।
ਕਿੰਨਾ ਕੁ ਚਿਰ ਇਹ ਉਜੜਿਆ ਰਿਹਾ ਪਿੰਡ ਇਹ?
ਥੋੜਾ ਚਿਰ ਹੀ ਬਸ, ਫਿਰ ਉਹਦੇ ਬਾਅਦ ਫਿਰ ਆ ਗਏ।
ਅੱਛਾ, ਦੁਬਾਰਾ ਫੇਰ ਆਬਾਦ ਹੋ ਗਿਆ।
ਜਿਹੜੇ ਬਸ।
ਭਾਈ, ਤੇ ਕਿੰਨੇ ਕੁ ਇੱਥੇ ਹੈਗੇ ਕਿ ਕਿੰਨੇ ਕੁ ਘਰ ਵਾ ਇੱਥੇ ਪਿੰਡ 'ਚ?
ਹੈਗੇ ਜਦੋਂ 1500 ਵੋਟ ਹੈ।
ਅੱਛਾ, 1400-1500 ਵੋਟ ਹੈਗੀ ਆ। ਅੱਜ ਸੰਗਤ ਜੀ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਪੁਰਾਤਨ ਘਰ ਦਾ। ਤੇ ਜਿਹੜਾ ਬਾਬਾ ਜੀ ਉਹ ਜਿੱਥੇ ਕਮਰੇ 'ਚ ਘਰ 'ਚ ਰੱਖੇ ਸੀ ਉਹ ਘਰ, ਅੱਛਾ ਆਹ ਵਾਲਾ ਘਰ ਸਾਹਮਣਾ।
ਅਸਲ ਤਾਂ ਇੱਥੇ ਸੀਗਾ ਜੀ, ਇੱਥੇ ਸੇਵਾ ਚੱਲਦੀ ਹੈ ਹੁਣ ਮਹਾਰਾਜ ਦੀ ਬੀੜ ਤੇ ਪਲੰਗ ਮਾਤਾ ਜੀ ਦਾ ਉੱਧਰ।
ਅੱਛਾ ਜੀ। ਅੱਛਾ ਅੱਛਾ, ਨਹੀਂ ਘਰ ਜਿਹੜਾ ਅਸਲੀ ਕੋਠੜੀ ਆ ਜਿਹੜੀ ਪੁਰਾਣੀ ਉਹੀ ਹੈ। ਹਾਂ ਸੱਤ ਹੈ ਜੀ। ਆਇਓ ਮੈਂ ਦਰਸ਼ਨ ਕਰਾਉਣਾ ਸੰਗਤ ਜੀ ਤੁਹਾਨੂੰ। ਵਾਹਿਗੁਰੂ। ਲੈਨੇ ਪੁੱਤ ਲੈਨੇ ਆ, ਗੁਰੂ ਘਰ ਦੇ ਦਰਸ਼ਨ ਕਰਾਈਏ ਸੰਗਤ ਨੂੰ। ਵਾਹਿਗੁਰੂ ਵਾਹਿਗੁਰੂ। ਆਹ ਸੰਗਤ ਜੀ ਜਿਹੜੀ ਪੁਰਾਣੀ ਕੋਠੜੀ ਆ ਜਿੱਥੇ ਗੰਗੂ ਪਾਪੀ ਨੇ ਮਾਤਾ ਗੁਜਰ ਕੌਰ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇੱਥੇ ਰਾਤ ਰਖਾਇਆ ਸੀਗਾ, ਜਿੱਥੇ ਬਾਅਦ ਵਿੱਚ ਉਹ ਚੋਰੀ ਕਰ ਲਏ ਸੀਗੇ, ਮੋਹਰਾਂ ਚੋਰੀ ਕਰ ਲਈਆਂ ਸੀਗੀਆਂ ਤੇ ਮਾਤਾ ਜੀ ਦੀ ਸ਼ਿਕਾਇਤ ਕੋਤਵਾਲ ਨੂੰ ਕਰ ਦਿੱਤੀ ਸੀਗੀ। ਇਹ ਉਹ ਪੁਰਾਣੀ ਹਵੇਲੀ ਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ। ਅੱਛਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਪੁਰਾਣੀਆਂ ਕੰਧਾਂ ਉਸੇ ਤਰ੍ਹਾਂ ਪੁਰਾਣੀਆਂ ਕੰਧਾਂ ਹੀ। ਬੱਬੀ ਪੁਰਾਣੀਆਂ ਕੰਧਾਂ ਉਹੀ ਹੈ ਕਿ ਜਾਂ ਦੁਬਾਰਾ?
ਨਹੀਂ ਨਹੀਂ, ਉਹੀ ਹੈ, ਪੁਰਾਣਾ ਹੀ ਘਰ ਉਹੀ ਹੈ।
ਅੱਛਾ ਜੀ।
ਹਾਂਜੀ।
ਹਾਂਜੀ।
ਇੱਥੋਂ ਤੱਕ ਆ ਬੱਲੀਆਂ ਤੱਕ, ਉਦੋਂ ਤਾਂ ਛੱਤ ਬਾਅਦ ਚ ਬਣਾਈ ਜਾਂਦੀ ਹੈ।
ਹਾਂਜੀ, ਆ ਪੁਰਾਣਾ ਵੀ
ਇਹ ਛੱਤ ਡਿੱਗ ਪਈ ਹੋਣੀ ਹੈ ਨਾ, ਬਦਲ ਦਿੱਤੀ ਹੈ ਉਦਾਂ।
ਹਾਂਜੀ। ਆ ਉਹ ਕੰਧਾਂ ਵਾ, ਪੁਰਾਣੀਆਂ ਕੰਧਾਂ ਵਾ। ਆ ਰੋਸ਼ਨਦਾਨ ਕੰਧਾਂ ਦੇ ਵਿੱਚ ਰੋਸ਼ਨਦਾਨ ਬਣੇ ਆ।
ਹਾਂਜੀ ਹਾਂਜੀ, ਉਦਾਂ ਹੀ ਸਾਰਾ ਕੁਝ ਉਦਾਂ ਹੀ।
ਤੇ ਆਹ ਤੇ ਬਾਬਾ ਜੀ ਦੀਵੇ ਜਗਾਉਣ ਵਾਸਤੇ ਹੋਣਗੇ ਹਨਾ ਬਣੀਆਂ?
ਆਹ ਉਹ ਤਾਂ ਜਿਵੇਂ ਹੁਣ ਪਹਿਲਾਂ ਘਰ ਹੁੰਦੇ ਸੀ, ਘਰ ਦੇ ਵਿੱਚ ਆਲੇ ਹੁੰਦੇ ਸੀ ਨਾ ਬਣਾਏ ਦੀਵਾ ਦੂਵਾ ਜਗਾਉਣ ਲਈ।
ਹਾਂਜੀ। ਹਾਂਜੀ। ਹਾਂਜੀ, ਆਹ ਆਲੇ ਬਣੇ ਆ, ਸਾਰੇ ਆਲੇ ਬਣੇ ਆ। ਹਾਂਜੀ, ਆਹ ਪੁਰਾਣੀ ਇੱਟ ਵਾ ਜੀ, ਇੱਥੋਂ ਤੱਕ ਮੈਨੂੰ ਲੱਗਦਾ ਉੱਥੋਂ ਤੱਕ ਹੋਊਗਾ ਛੱਤ ਹੋਊਗੀ, ਉਸ ਤੋਂ ਉੱਪਰ ਜਿਹੜੀ ਵੱਡੀ ਇੱਟ ਆ ਇਹ ਹੋਣ ਵਾਲੀ ਇੱਟ ਵਾ। ਵਾਹਿਗੁਰੂ, ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਤੇਰੇ ਆਸਰਾ।
ਪਤਾ ਕੀ, ਇਹ ਨੀਵਾਂ ਹੋ ਗਿਆ, ਉਹਨਾਂ ਨੇ ਛੱਤ ਉੱਚੀ ਕਰਤੀ ਹੈ।
ਹਾਂਜੀ, ਆਹੋ ਕੀਤਾ ਉਦੋਂ ਦੀ ਕਿੰਨੀ ਭਰਤੀ ਕਿੰਨੀ ਪਈ, ਮਿੱਟੀ ਕਿੰਨੀ ਪਈ ਆ। ਤੇ ਵਾਹਿਗੁਰੂ।
ਚਲੋ ਮੱਥਾ ਟੇਕੀਏ।
ਤੇ ਬਾਬਾ ਜੀ ਇਹ ਪਲੰਗਾ ਸਾਹਿਬ ਉਹੀ ਪਲੰਗਾ ਸਾਹਿਬ ਹੈ ਜਿੱਥੇ ਮਾਤਾ ਗੁਜਰ ਕੌਰ ਵਿਸ਼ਰਾਮ ਕੀਤਾ ਸੀਗਾ?
ਭਾਈ ਸਾਹਿਬ ਨੂੰ ਜ਼ਿਆਦਾ ਹੋਣਾ ਪਤਾ, ਅਸੀਂ ਵੀ ਬਾਹਰੋਂ ਆਏ ਆ, ਇਹ ਇੱਥੇ ਰਹਿੰਦੇ ਆ।
ਅੱਛਾ ਅੱਛਾ ਜੀ। ਇਹ ਵੀ ਜੀ ਪਲੰਗਾ ਸਾਹਿਬ ਉਹੀ ਆ।
ਹਾਂਜੀ ਹਾਂ, ਬਾਕੀ ਇਤਿਹਾਸ ਲਿਖਿਆ ਹੋਇਆ ਬਾਹਰ ਪੜ੍ਹ ਲਓ।
ਸੱਤ ਜੀ। ਆ ਸੰਗਤ ਜੀ, ਆ ਜਿਹੜਾ ਪਲੰਗਾ ਸਾਹਿਬ ਮੈਂ ਤੁਹਾਨੂੰ ਦਰਸ਼ਨ ਕਰਾਉਣਾ ਵਾ, ਦਰਸ਼ਨ ਕਰਾਏ ਸੰਗਤ ਨੂੰ। ਇਹ ਉਹ ਪਲੰਗਾ ਸਾਹਿਬ ਆ ਜਿੱਥੇ ਮਾਤਾ ਗੁਜਰੀ, ਜਗਤ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦੇ ਜਿੱਥੇ ਰਾਤ ਠਹਿਰੇ ਸੀ, ਜਿੱਥੇ ਉਹਨਾਂ ਨੇ ਆਰਾਮ ਕੀਤਾ ਸੀ। ਆਹ ਜਿਵੇਂ ਫੋਟੋ ਦੇ ਵਿੱਚ ਕਲਾਕਾਰ ਵੀਰ ਨੇ ਵਿਖਾਇਆ ਵਾ, ਕਲਾਕਾਰੀ ਕੀਤੀ ਆ। ਛੋਟੇ ਸਾਹਿਬਜ਼ਾਦੇ ਤੇ ਜਗਤ ਮਾਤਾ ਗੁਜਰ ਕੌਰ ਜੀ ਵਿਸ਼ਰਾਮ ਕਰ ਰਹੇ। ਤੇ ਉਹ ਗੰਗੂ ਜਿਹੜਾ ਲਾਗੇ ਮਾਤਾ ਜੀ ਸੁੱਤੀ ਪਏ ਤੋਂ ਆਣ ਕੇ ਮੋਹਰਾਂ ਚੋਰੀ ਕਰਨ ਆਇਆ ਸੀਗਾ। ਵਾਹਿਗੁਰੂ ਧੰਨ ਗੁਰੂ ਰਾਮਦਾਸ ਸੱਚਾ ਪਾਤਸ਼ਾਹ ਮਿਹਰ ਕਰੀ। ਇਹ ਸੰਗਤ ਨੂੰ ਅੱਜ ਇੱਕ ਵੀਡੀਓ ਦੇ ਜ਼ਰੀਏ ਅਸੀਂ ਵਿਖਾਉਣ ਆਏ ਸੀਗੇ, ਕਿਉਂਕਿ ਸਰਹੰਦ ਦੇ ਸਾਰੇ ਭੈਣਾਂ ਨੇ, ਸਾਰੇ ਵੀਰਾਂ ਨੇ ਦਰਸ਼ਨ ਕੀਤੇ ਆ, ਗੁਰਦੁਆਰਾ ਚਮਕੌਰ ਸਾਹਿਬ ਦੇ ਦਰਸ਼ਨ ਕੀਤੇ ਆ, ਪਰ ਗੰਗੂ ਦੇ ਪਿੰਡ ਖੇੜੀ ਪਿੰਡ ਜਿਹੜਾ ਮਾਤਾ ਗੁਜਰ ਕੌਰ ਜੀ ਦਾ ਜਿਹੜੇ ਯਾਦਾਂ ਵਾ, ਇਹਨਾਂ ਯਾਦਾਂ ਦੇ ਬਹੁਤ ਘੱਟ ਸੰਗਤ ਨੇ ਦਰਸ਼ਨ ਕੀਤੇ ਆ। ਤੇ ਮੈਂ ਇਹੋ ਅਪੀਲ ਕਰਾਂਗਾ ਕਿ ਇੱਥੇ ਆ ਕੇ ਛੋਟੇ ਸਾਹਿਬਜ਼ਾਦਿਆਂ ਦੀ ਨਿੱਘ, ਮਾਤਾ ਗੁਜਰ ਕੌਰ ਜੀ ਦੀ ਨਿੱਘੀ ਯਾਦ ਨੂੰ ਜ਼ਰੂਰ ਵੇਖੋ, ਜ਼ਰੂਰ ਵਾਚੋ। ਆਹ ਗੁਰਦੁਆਰਾ ਸਾਹਿਬ ਦਾ ਹੁਣ ਲੰਗਰ ਹਾਲ ਆ, ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ। ਪਿੰਡ ਦੇ ਵਿੱਚ ਗੁਰਦੁਆਰਾ ਇਹ ਵਸਿਆ ਵਾ। ਆਓ ਤੁਹਾਨੂੰ ਮੈਂ ਪਿੰਡ ਦੇ ਦਰਸ਼ਨ ਕਰਾਉਣਾ ਵਾ, ਕਿਉਂਕਿ ਹੈਗਾ ਤੇ ਗੰਗੂ ਦਾ ਪਿੰਡ ਹੀ ਚਾਹੇ, ਠੀਕ ਹੈ ਜੀ, ਪਰ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਹੁਣ ਇਹ ਗੰਗੂ ਦੇ ਪਿੰਡ ਨਾਲੋਂ ਜ਼ਿਆਦਾ ਮਾਤਾ ਗੁਜਰੀ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇਹ ਜਿਹੜਾ ਅਪਵਿੱਤਰ ਸ਼ਹਿਰ ਪਿੰਡ ਸੀਗਾ, ਉਹਨਾਂ ਨੂੰ ਚਰਨ ਛੋਹ ਪਾ ਕੇ, ਆਪਣੇ ਚਰਨ ਪਾ ਕੇ ਛੋਟੇ ਸਾਹਿਬਜ਼ਾਦਿਆਂ ਨੇ, ਮਾਤਾ ਗੁਜਰ ਕੌਰ ਨੇ ਪਵਿੱਤਰ ਕਰ ਦਿੱਤਾ ਪਿੰਡ ਨੂੰ। ਹੋਰ ਠੀਕ ਠਾਕ ਵੀਰ ਜੀ? ਇਹੋ ਨਗਰ ਆਪਣਾ ਵੀਰੇ? ਅੱਛਾ, ਨਾਲ ਹੀ ਘਰ ਆ?
ਨਹੀਂ ਨਹੀਂ, ਮੋਰਿੰਡਾ ਸ਼ਹਿਰ ਹੈ ਜੀ।
ਅੱਛਾ, ਮੋਰਿੰਡਾ ਸ਼ਹਿਰ ਆ। ਹੈਂ, ਲਿਮਕਾ ਲੈਂਦੇ ਆ। ਅੱਛਾ ਚਲੋ, ਮੈਂ ਕਿਹਾ ਸੰਗਤ ਨੂੰ ਦਰਸ਼ਨ ਕਰਾਈਏ ਪਿੰਡ ਦੇ।
ਹਾਂਜੀ ਹਾਂਜੀ, ਬਿਲਕੁਲ ਜੀ, ਕਰਨੇ ਚਾਹੀਦੇ ਸਰ।
ਹਾਂਜੀ, ਆ ਪਿੰਡ ਵਾ, ਪੁਰਾਣਾ ਪਿੰਡ ਵਾ। ਤੇ ਬੱਬੇ ਕਿ ਇੱਥੇ ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਦੱਸੇ ਸੀਗੇ? ਆਓ ਬਾਬੇ ਨੂੰ ਪੁੱਛਦੇ ਆ। ਮੈਂ ਵੀਡੀਓ, ਬਾਬਾ ਜੀ, ਮੈਂ ਵੀਡੀਓ 'ਚ ਦਿਖਾਉਣਾ ਵਾ ਸੰਗਤ ਨੂੰ। ਗੁਰਦੁਆਰਾ ਸਾਹਿਬ ਕਿਹੜੇ ਕਿਹੜੇ ਆਪ ਜੀ ਨੇ ਦੱਸੇ ਸੀ ਇੱਥੇ?
ਗੁਰਦੁਆਰਾ ਅਟਕ ਸਾਹਿਬ ਆਹ।
ਅੱਛਾ, ਆ ਇਸ ਗੁਰਦੁਆਰਾ ਸਾਹਿਬ ਦਾ ਕੀ ਨਾਮ ਆ?
ਅਟਕ ਸਾਹਿਬ।
ਅਟਕ ਸਾਹਿਬ।
ਮੂਹਰੇ ਰੱਥ ਸਾਹਿਬ ਹੈ।
ਅੱਛਾ, ਰੱਥ ਸਾਹਿਬ।
ਪਰੇ ਐਮਾ ਸਾਹਿਬ।
ਐਮਾ ਸਾਹਿਬ। ਰੱਥ ਸਾਹਿਬ ਜੀ ਦਾ ਕੀ ਇਤਿਹਾਸ ਸੀਗਾ?
ਚੜਾਈ ਤੇ ਰਥ ਉੱਤੇ ਉੱਥੋਂ ਤੋਂ ਲਿਆ ਕੇ ਰਥ ਚੜਾਈ ਤੇ।
ਰੱਥ। ਅੱਛਾ, ਇੱਥੋਂ ਸਾਹਿਬਜ਼ਾਦਿਆਂ ਨੂੰ ਖੜ ਕੇ ਤੇ ਰੱਥ ਤੇ ਚੜਾ ਕੇ ਉੱਥੇ ਖੜਿਆ ਸੀਗਾ।
ਹਾਂ।
ਸੱਤ ਹੈ ਜੀ। ਤੇ ਜਿਹੜਾ ਗੁਰਦੁਆਰਾ ਐਮਨਾ ਸਾਹਿਬ?
ਉੱਥੇ ਆ ਕੇ ਬੈਠੇ ਤੇ ਪਹਿਲਾਂ ਆ ਕੇ।
ਇਹ ਇੱਥੇ ਬਣਾਇਆ ਉਹਨਾਂ ਨੇ।
ਹਾਂਜੀ, ਉੱਥੇ ਆ ਕੇ ਬੈਠੇ ਤੇ ਉੱਥੇ ਤੇ ਫੇਰ ਗੁਰੂ ਦੁਬਾਰੇ ਲੈ ਕੇ ਗਿਆ ਤੁਹਾਨੂੰ।
ਅੱਛਾ ਅੱਛਾ, ਉੱਥੇ ਆਣ ਕੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਬੈਠੇ ਸੀਗੇ। ਤੇ ਸਿੱਧਾ ਨਹੀਂ ਇੱਥੇ ਲੈ ਕੇ ਆਂਦੇ?
ਉੱਧਰ ਤਾਂ ਵੀ ਪਿੰਡ ਦੇ ਜਾਇ ਲੈ ਕੋਈ ਪੁਲਿਸ ਵਾਲਾ ਨਹੀਂ ਹੈ ਪਿੰਡ 'ਚ ਕੋਈ।
ਅੱਛਾ।
ਉਹ ਪਿੰਡ ਦਾ ਜਾਇਆ ਕਰਕੇ ਫੇਰ ਉੱਥੇ ਬਿਠਾ ਕੇ ਲੈ ਕੇ ਆਇਆ ਤੁਹਾਨੂੰ ਜਾ ਕੇ। ਹਾਂ
ਅੱਛਾ ਅੱਛਾ, ਵੀ ਜਾਇਜ਼ਾ ਕੀਤਾ ਕਿ ਕੋਈ ਪੁਲਿਸ ਵਾਲਾ ਨਾ ਇੱਥੇ ਹੋਵੇ, ਪਹਿਰੇਦਾਰ ਨਾ ਕੋਈ ਹੋਵੇ।
ਹਾਂ,
ਅੱਛਾ ਜੀ। ਤੇ ਇੱਕ ਗੁਰਦੁਆਰਾ ਸਾਹਿਬ ਜੀ ਨੇ ਕਿਹੜਾ ਦੱਸਿਆ ਸੀਗਾ?
ਗੁਪਤ ਖਜ਼ਾਨਾ ਪਰਲੇ ਪਾਸੇ, ਪਰਲੇ ਪਾਸੇ।
ਗੁਪਤ ਖਜ਼ਾਨਾ। ਉਹਦਾ ਕੀ ਇਤਿਹਾਸ ਸੀਗਾ?
ਉੱਥੇ ਮਾਇਆ ਗੰਗੂ ਨੇ ਮਾਇਆ ਦੱਬ ਦਿੱਤੀ ਜਾ ਕੇ ਉੱਥੇ ਚੋਰੀ ਕਰ, ਚੋਰੀ ਕਰ।
ਗੰਗੂ ਨੇ ਮਾਇਆ ਜਿਹੜੀ ਮਾਤਾ ਹੋਣਾ ਤੋਂ ਚੋਰੀ ਕਰਕੇ ਖੜੀ ਸੀ ਮਾਤਾ ਜੀ ਤੋਂ। ਅੱਛਾ ਜੀ, ਸੱਤ ਹੈ ਜੀ, ਬਹੁਤ ਬਹੁਤ ਧੰਨਵਾਦ। ਕੀ ਨਾਂ ਸਿੰਘ ਸਾਹਿਬ ਜੀ ਆਪ ਜੀ ਦਾ?
ਨੇਤਰ ਸਿੰਘ।
ਅੱਛਾ, ਨੇਤਰ ਸਿੰਘ। ਚਲੋ ਧੰਨਵਾਦ ਬਹੁਤ ਬਹੁਤ। ਇਹ ਪ੍ਰਸ਼ਾਦ ਦੀ ਸੇਵਾ ਕਰਦੇ ਆ ਗੁਰਦੁਆਰਾ ਸਾਹਿਬ, ਅਟਕ ਸਾਹਿਬ ਗੁਰਦੁਆਰਾ, ਜਿੱਥੇ ਮਾਤਾ ਗੁਜਰੀ ਗੰਗੂ ਦੇ ਘਰ ਵਿੱਚ ਰਾਤ ਰਹੇ ਸੀ। ਆ ਗੰਗੂ ਦਾ ਘਰ ਵਾ ਜੀ, ਠੀਕ ਹੈ, ਇਹ ਪੁਰਾਣਾ ਘਰ ਵਾ ਗੰਗੂ ਦਾ, ਜਿੱਥੇ ਗੰਗੂ ਨੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨੂੰ ਲਿਆ ਕੇ ਰਾਤ ਉਹਨਾਂ ਨੂੰ ਬਾਅਦ ਵਿੱਚ ਕੋਤਵਾਲ ਨੂੰ ਪੇਸ਼ ਕਰ ਦਿੱਤਾ ਸੀਗਾ। ਹਾਂ, ਇਹ ਬਾਬਾ ਜੀ, ਹਾਂ, ਮੈਨੂੰ ਧਿਆਨ ਹੀ ਨਹੀਂ। ਚਲਾ ਜਾਓ। ਹੁਣ ਮੈਂ ਤੁਹਾਨੂੰ ਦੂਸਰੇ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣਾ ਵਾ। ਆ ਵਾ ਪਿੰਡ ਸਹੇੜੀ ਪਿੰਡ, ਸਹੇੜੀ ਪਿੰਡ ਦੀਆਂ ਗਲੀਆਂ। ਪੁੱਤ ਲੈਨੇ ਆ ਲਿਮਕਾ, ਲੈਨੇ ਆ, ਆਪਾਂ ਲੈਨੇ ਆ, ਦਰਸ਼ਨ ਕਰਾਉਂਦੇ ਹਨਾ। ਆ ਸਹੇੜੀ ਪਿੰਡ ਦੇ ਘਰ ਵਾ, ਗਲੀਆਂ ਵਾ। ਮੈਂ ਕਹਿੰਦਾ ਸੰਗਤ ਨੂੰ, ਸਾਰੀ ਸੰਗਤ ਨੂੰ ਦਰਸ਼ਨ ਕਰਾ ਦੇ ਮੇਰਾ ਵੀਰ, ਸਾਰੇ ਪਿੰਡ ਦੇ ਦਰਸ਼ਨ ਕਰਾ ਦੇ। ਆ ਵੀ ਜੀ ਆ ਇਸ ਪਿੰਡ ਦੀਆਂ ਗਲੀਆਂ, ਆ ਘਰ ਇਸ ਪਿੰਡ ਦੇ, ਸਹੇੜੀ ਪਿੰਡ ਦੀਆਂ ਗਲੀਆਂ, ਜਿੱਥੇ ਅੱਜ ਮੈਂ ਤੁਹਾਨੂੰ ਵਲੌਗ 'ਚ ਵੀ ਦਿਖਾ ਰਿਹਾ। ਆ ਗੁਰਦੁਆਰਾ ਸਾਹਿਬ ਆ। ਆਓ ਤੁਹਾਨੂੰ ਹੁਣ ਮੈਂ ਗੁਰਦੁਆਰਾ ਅਟਕ ਸਾਹਿਬ ਲੈ ਕੇ, ਉਹ ਦੂਸਰਾ ਲੈ ਕੇ ਜਾਣਾ ਅੱਗੇ, ਗੁਰਦੁਆਰਾ ਰੱਥ ਸਾਹਿਬ। ਆਜੋ। ਹਾਂਜੀ, ਆਹ ਗੰਗੂ ਦੇ ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾ ਰਿਹਾ ਮੈਂ। ਇਹ ਪਿੰਡ ਕਹਿੰਦੇ ਕਿ ਇੱਕ ਵਾਰੀ ਉਜੜ ਚੁੱਕਾ ਸੀਗਾ ਤੇ ਹੁਣ ਦੁਬਾਰਾ ਵਸਿਆ ਵਾ। ਆਹ ਤੁਹਾਨੂੰ ਇਸ ਪਿੰਡ ਦੇ ਵਿੱਚ ਕਹਿੰਦੇ ਚਾਰ ਗੁਰਦੁਆਰਾ ਸਾਹਿਬ ਆ, ਠੀਕ ਹੈ ਜੀ। ਆ ਤੁਹਾਨੂੰ ਚਾਰੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਨੇ ਆ। ਇੱਕ ਤੇ ਜਿਹੜਾ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰਾਤਾ ਵਾ, ਦੂਜਾ ਰੱਥ ਸਾਹਿਬ ਗੁਰਦੁਆਰਾ ਵਾ, ਉਹਦਾ ਵੀ ਇਤਿਹਾਸ ਜਾ ਕੇ ਦੱਸਾਂਗੇ। ਤੀਜਾ ਜਿੱਥੇ ਖਜ਼ਾਨਾ ਦੱਬਿਆ ਸੀ ਉਹ ਗੁਰਦੁਆਰਾ ਸਾਹਿਬ ਆ। ਤੇ ਚੌਥਾ ਗੁਰਦੁਆਰਾ ਸਾਹਿਬ ਜਿੱਥੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਬਾਹਰ ਆਣ ਕੇ ਰੁਕੇ ਸੀਗੇ, ਕਿਉਂਕਿ ਗੰਗੂ ਕਹਿੰਦਾ ਸੀਗਾ ਵੀ ਤੁਸੀਂ ਇੱਥੇ ਖੜੋ ਤੇ ਮੈਂ ਪਿੰਡ ਦੇ ਵਿੱਚ ਦੇਖ ਕੇ ਆਉਣਾ ਕਿ ਕੋਈ ਪੁਲਿਸ ਦਾ ਮੁਲਾਜ਼ਮ ਤਾਂ ਨਹੀਂ ਹੈਗਾ, ਕੋਈ ਕੋਤਵਾਲੀ ਦਾ ਬੰਦਾ ਤਾਂ ਨਹੀਂ ਹੈਗਾ, ਕੋਈ ਪਹਿਰੇਦਾਰ ਤਾਂ ਨਹੀਂ ਹੈਗਾ। ਆਓ ਤੁਹਾਨੂੰ ਸਾਰੇ ਗੁਰਦੁਆਰਿਆਂ ਦੇ ਦਰਸ਼ਨ ਕਰਾਉਂਦੇ ਆ। ਜੇ ਵੀਡੀਓ ਵਧੀਆ ਲੱਗੇ ਤੇ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਇਹ ਇਤਿਹਾਸੀ ਪਿੰਡ ਵਾ, ਇਸ ਪਿੰਡ ਬਾਰੇ, ਇਤਿਹਾਸ ਬਾਰੇ ਸਾਰੀ ਸੰਗਤ ਨੂੰ ਪਤਾ ਲੱਗੇ, ਤਾਂ ਜੋ ਆਪਣੇ ਬੱਚਿਆਂ ਨੂੰ ਨਾਲ ਲੈ ਕੇ, ਜਿਵੇਂ ਅੱਜ ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਆ ਪ੍ਰਭ ਉਹਨਾਂ ਨੂੰ, ਤੇ ਇਦਾਂ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਦਰਸ਼ਨ ਕਰਾਉਂਦੇ ਰਹੋ। ਤੇ ਆਓ ਮੈਂ ਤੁਹਾਨੂੰ ਸਾਰੇ ਪਿੰਡ ਦੇ ਦਰਸ਼ਨ ਕਰਾਉਣਾ।